ਸਿੱਧੂ ਸਾਹਿਬ ਭਾਜੀ ਘੈਂਟ ਬੰਦਾ ਯਾਰ।
ਅਸੀਂ ਇੱਥੇ ਪੁੱਜੇ ਹਾਂ ਕਿ ਪਾਰਟੀ ਦੇ ਤੇ ਨਵਜੋਤ ਸਿੰਘ ਸਿੱਧੂ ਇੱਕ ਚਿਹਰਾ ਹੈ ਨਾ ਪਾਰਟੀ ਦੇ, ਠੀਕ ਹੈ ਜੀ।
ਹੂੰ ਹੂੰ
ਤੁਹਾਨੂੰ ਵੀ ਪਤਾ ਕਿ ਪੋਲੀਟੀਸ਼ੀਅਨ ਕੱਲ ਨੂੰ ਕਿੱਥੇ ਤੇ ਕੱਲ ਨੂੰ ਕਿੱਥੇ ਚੱਲ ਜਾਂਦੇ ਨੇ, ਉਹਦਾ ਵੀ ਕੋਈ ਪਤਾ।
ਸਿੱਧੂ ਸਾਡੇ ਇੱਕ ਪਿਓ ਸਮਾਨ ਹੈ ਜੀ। ਸਿੱਧੂ ਸਰ, ਉਹਨਾਂ ਨੇ ਸਾਡੇ ਬਹੁਤ ਕੰਮ ਕੀਤੇ ਆ ਜੀ, ਤੇ ਇਸ ਹਿਸਾਬ ਨਾਲ ਅਸੀਂ ਹਮੇਸ਼ਾ ਜਿੱਥੇ ਵੀ ਸਾਨੂੰ ਲੋੜ ਪਈ ਉਹਨਾਂ
ਨਹੀਂ, ਉਹਨਾਂ ਦੇ ਜਿਹੜੇ ਵਿਚਾਰ ਆ ਉਹ ਕਿੱਦਾਂ ਦੇ ਲੱਗਦੇ ਆ?
ਉਹਨਾਂ ਦੇ ਵਿਚਾਰ ਇੱਕਦਮ ਡੱਟ ਜੋੜ ਕੇ ਆ ਜੀ, ਬਹੁਤ ਵਧੀਆ ਉਹਨਾਂ ਦੇ ਵਿਚਾਰ ਆ।
ਅਸੀਂ ਸਿੱਧੂ ਸਾਹਿਬ ਨੂੰ ਵੀ ਮਿਲਣਾ ਸੀ, ਦੇਖਣਾ ਸੀ, ਤੇ ਅਸੀਂ ਜ਼ਿਆਦਾ ਕਾਂਗਰਸ, ਅਸੀਂ ਕਾਂਗਰਸ ਦੇ ਵਰਕਰ ਆ, ਅਸੀਂ ਕਾਂਗਰਸ ਕਰਕੇ ਆਏ ਆ।
ਕਿੱਦਾਂ ਦਾ?
ਸਿੱਧੂ ਸਾਹਿਬ ਜੀ ਬਹੁਤ ਵਧੀਆ ਬੰਦੇ ਹੈਗੇ ਨੇ ਔਰ ਬਹੁਤ ਵਧੀਆ ਵਿਚਾਰ ਨੇ।
ਹਾਂ
ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਹੋ ਜਿਹਾ ਮੁੱਖ ਮੰਤਰੀ ਮਿਲੇ ਸਾਡੇ ਪੰਜਾਬ ਦਾ ਔਰ ਬਹੁਤ ਵਧੀਆ ਸੁਭਾਵਨਾ ਹੈਗੀ ਹੈ ਸਾਨੂੰ ਕਿ ਅਸੀਂ ਇਹਨੂੰ ਲਿਆਈਏ।
ਹੂੰ
ਸਾਨੂੰ ਏਜੰਡਾ ਨਹੀਂ ਪਤਾ ਲੱਗਿਆ ਵੀ ਇਸ ਰੈਲੀ ਦਾ ਕੀ ਸੀਗਾ।
ਅੱਜ ਹੁਸ਼ਿਆਰਪੁਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਨੇ, ਨੇਤਾ ਨੇ, ਸਾਬਕਾ ਕੈਬਨਿਟ ਮੰਤਰੀ ਨੇ, ਸਾਬਕਾ ਪੰਜਾਬ ਦੇ ਜਿਹੜੇ ਕਾਂਗਰਸ ਪ੍ਰਧਾਨ ਨੇ, ਉਹ ਇੱਥੇ ਆਏ, ਰੈਲੀ ਕੀਤੀ ਹੈ। ਪੰਜਾਬ ਦੇ ਵਿੱਚ ਰੈਲੀਆਂ ਕਰ ਰਹੇ ਨੇ। ਅਸੀਂ ਗੱਲਬਾਤ ਕਰਦੇ ਹਾਂ ਇੱਥੇ ਪਹੁੰਚੇ ਹਰੇਕ ਜਿਹੜੇ ਲੋਕਾਂ ਦੇ ਨਾਲ ਬਈ ਕੀ ਕਹਿਣਾ ਹੈ ਉਹਨਾਂ ਦਾ। ਹੈਂ?
ਕਾਂਗਰਸ ਚਾਹੁੰਦੀ ਹੈ।
ਇਹ ਕੀ ਚਾਹੁੰਦੀ ਹੈ? ਤੁਸੀਂ ਤੁਸੀਂ ਕੀ ਚਾਹੁੰਦੇ ਵੀ ਅੱਜ ਨਵਜੋਤ ਸਿੰਘ ਸਿੱਧੂ ਆਏ ਆ, ਕੀ ਉਹਨਾਂ ਦਾ ਕੀ?
ਹਾਂ, ਅਸੀਂ ਚਾਹੁੰਦੇ ਹਾਂ ਕਾਂਗਰਸ ਆਣੀ ਚਾਹੀਦੀ ਪੰਜਾਬ 'ਚ।
ਅੱਛਾ, ਸਿੱਧੂ ਸਾਹਿਬ ਨੂੰ ਕਿਸ ਤਰ੍ਹਾਂ ਨਾਲ ਦੇਖ ਰਹੇ ਹੋ ਤੁਸੀਂ?
ਬੜਾ ਵਧੀਆ ਨੇਤਾ, ਅੱਛਾ ਨੇਤਾ ਹੈ।
ਹੂੰ
ਅਸੀਂ ਕਹਿੰਦੇ ਕਿ ਅਗਲੀ ਵਾਰੀ ਨੂੰ ਕਾਂਗਰਸ ਆਏ।
ਅੱਛਾ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜੀ ਇਹ ਅਲੱਗ ਚੱਲ ਰਿਹਾ ਕਾਂਗਰਸ ਤੋਂ?
ਉਹ ਤੇ ਹੈ, ਪਰ ਹੁਣ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਆਮ ਆਦਮੀ ਪਾਰਟੀ ਨੇ ਕਿੰਨਾ ਕੁਝ ਕਰਤਾ ਆਗੇ, ਠੀਕ ਹੈ ਨੀ?
ਹੂੰ
ਲੋਕਾਂ ਨੂੰ ਤਾਂ ਇੰਨਾ ਪਤਾ ਲੱਗ ਹੀ ਗਿਆ, ਹਾਂ, ਦੋ ਸਾਲ 'ਚ ਕਿੰਨਾ ਕੁਝ ਕੀਤਾ ਇਹਨਾਂ ਨੇ।
ਹਾਂ ਅੱਛਾ, ਤੇ ਹੋਰ ਅੱਜ ਤੁਸੀਂ ਵਿਚਾਰ ਸੁਣੇ ਆ,
ਹਾਂ।
ਹਾਂਜੀ ਹਾਂਜੀ,
ਠੀਕ ਹੈ, ਸਿੱਧੂ ਸਾਹਿਬ ਦੇ ਵਿਚਾਰ ਸੁਣੇ ਆ, ਕੀ ਕੀ ਤੁਹਾਨੂੰ ਲੱਗਿਆ ਵੀ ਕੀ?
ਬਹੁਤ ਵਧੀਆ ਲੱਗਿਆ। ਨਸ਼ੇ ਦੇ ਖਿਲਾਫ ਜਿੱਦਾਂ ਉਹਨਾਂ ਨੇ ਬੋਲਿਆ, ਪੰਜਾਬ ਦੇ ਨੌਜਵਾਨਾਂ ਦੀ ਜਿੱਦਾਂ ਹੋਏ ਦੀ ਚਿੱਟੇ ਦੀ ਵਜ੍ਹਾ ਨਾਲ, ਵਧੀਆ ਲੱਗਿਆ, ਬਹੁਤ ਵਧੀਆ। ਕਾਂਗਰਸ ਆਏਗੀ ਤਾਂ ਹੀ ਖਤਮ ਹੋਏਗਾ ਸਭ ਕੁਝ ਇੱਦਾਂ।
ਅੱਛਾ, ਜਿਹੜਾ ਗੱਠਜੋੜ ਕਹਿੰਦੇ ਪਏ ਆਮ ਆਦਮੀ ਪਾਰਟੀ ਨਾਲ,
ਉਹਦਾ ਹਰ ਇੱਕ ਦਾ ਆਪਣਾ ਆਪਣਾ ਹੁੰਦਾ, ਹੁਣ ਹੁਣ ਤਾਂ ਲੋਕਾਂ ਨੂੰ ਸਮਝਣਾ ਚਾਹੀਦਾ ਹੈ।
ਅੱਛਾ ਅੱਛਾ, ਕੀ ਤੁਹਾਨੂੰ ਲੱਗਦਾ ਵੀ ਇਹ ਜਿਹੜਾ ਗੱਠਜੋੜ ਆ ਕਾਂਗਰਸ ਦਾ ਆਪਸ ਵਿੱਚ ਹੀ ਇਹਨਾਂ ਦੇ ਨਾਲ ਹੋ ਜਾਏਗਾ ਤਾਂ ਠੀਕ ਢੰਗ ਦੇ ਨਾਲ ਜਿਹੜੇ ਇਲੈਕਸ਼ਨ ਇਹ ਜਿੱਤ
ਵਧੀਆ ਹੋਏਗਾ, ਬਿਲਕੁਲ ਵਧੀਆ। ਆਪਾਂ ਸ਼ੁਰੂ ਤੋਂ ਹੀ ਕਾਂਗਰਸ ਦੇ ਨਾਲ ਹੀ ਖੜੇ ਹਾਂ।
ਕਾਂਗਰਸ ਦੇ ਨਾਲ ਹੀ? ਇੱਕ ਮਿੰਟ ਜਰਾ, ਤੁਸੀਂ ਸੁਣਿਆ, ਵਿਚਾਰ ਸੁਣੇ ਆ, ਠੀਕ ਹੈ? ਨਹੀਂ ਹੈ ਹਾਂ, ਸਿੱਧੂ ਸਿੱਧੂ ਸਾਹਿਬ ਦੇ ਜਿਹੜੇ ਵਿਚਾਰ ਅੱਜ ਸੁਣੇ ਆ,
ਭਾਜੀ ਬਹੁਤ ਵਧੀਆ ਯਾਰ, ਵਿਚਾਰ ਬਹੁਤ ਵਧੀਆ ਸੀ ਭਾਜੀ ਯਾਰ। ਘੈਂਟ ਭਾਈ ਸਿੱਧੂ ਸਾਹਿਬ ਭਾਜੀ ਘੈਂਟ ਬੰਦਾ ਯਾਰ, ਬਾਕੀ ਆਪਾਂ ਕਹਿ ਨਹੀਂ ਸਕਦੇ ਬੰਦਾ।
ਨਹੀਂ ਤੁਸੀਂ ਸਿੱਧੂ ਸਾਹਿਬ ਨੂੰ ਸੁਣਨ ਆਏ ਸੀਗੇ ਜਾਂ ਕਾਂਗਰਸ ਦੇ ਤੌਰ ਤੇ ਆਏ ਸੀਗੇ?
ਸਿੱਧੂ ਸਾਹਿਬ ਨੂੰ ਕਾਂਗਰਸ ਦੇ ਤੌਰ ਤੇ ਵੀ ਇੱਕ ਆਪਣਾ ਬੰਟੀ ਭਾਨਾ ਪਿਆਰ ਆ।
ਹੂੰ ਅੱਛਾ ਅੱਛਾ, ਤੇ ਜਿਹੜੇ ਸਿੱਧੂ ਸਾਹਿਬ ਇੱਥੇ ਆਏ ਆ, ਪ੍ਰਚਾਰ ਕੀਤਾ ਆ, ਕੀ ਤੁਹਾਨੂੰ ਲੱਗਦਾ ਵੀ ਇਹ ਕਾਂਗਰਸ ਨੂੰ ਕਿਸੇ ਤਰ੍ਹਾਂ ਦਾ ਕੋਈ ਫਾਇਦਾ ਪਹੁੰਚਾਉਗੇ
ਵਾਹ ਭਾਈ, ਹਾਂਜੀ, ਉਹਨਾਂ ਕਰਕੇ ਆਏ ਜੀ।
ਨਹੀਂ ਪਹੁੰਚਾਉਣਗੇ, ਨਹੀਂ ਨਹੀਂ ਪਹੁੰਚਾਉਣਗੇ ਫਾਇਦਾ ਜੀ, ਕਰਨਗੇ ਕਰਨਗੇ ਫਾਇਦਾ।
ਆਉਣ ਵਾਲੇ ਸਮੇਂ ਦੇ ਵਿੱਚ ਕਿ ਨੁਕਸਾਨ ਪਹੁੰਚਾਉਗੇ? ਹਾਂਜੀ, ਫਾਇਦਾ ਪਹੁੰਚਾਉਣ ਵਧੀਆ, ਮਤਲਬ
ਜਿੱਦਾਂ ਦੀ ਇਹਨਾਂ ਦੀ ਸਪੀਚ ਆ ਵਧੀਆ, ਜਾਣੀ ਕਿ।
ਦੇਖੋ ਸਰ, ਮੇਨ ਗੱਲ ਹੈ ਕਿ ਬੇਰੋਜ਼ਗਾਰੀ ਦੀ, ਸਾਡੇ ਕੋਲ ਚਾਹੀਦਾ ਰੋਜ਼ਗਾਰ।
ਗੱਲਬਾਤ ਕਰ। ਹਾਂ ਹੂੰ
ਅਸੀਂ ਆਏ ਇੱਥੇ ਰੋਜ਼ਗਾਰ ਤੇ, ਸਰਕਾਰ ਕੋਈ ਵੀ ਆਏ ਮਗਰ ਰੋਜ਼ਗਾਰ ਬਹੁਤ ਜ਼ਰੂਰੀ ਹੈ ਸਾਡੇ ਯੂਥ ਲਈ, ਕਿਉਂਕਿ ਯੂਥ ਇੱਕ ਭਟਕ ਗਿਆ ਹੈ, ਰੋਜ਼ਗਾਰ ਹੈ ਨਹੀਂ ਹੈ।
ਹਾਂ ਹੂੰ ਹੂੰ।
ਲੇਕਿਨ ਇਹ ਨਹੀਂ ਹੈ ਕਿ ਸਰਕਾਰ ਦੀ ਗਲਤੀ ਹੈ, ਸਰਕਾਰ ਯੂਥ ਦੀ ਵੀ ਬੜੀ ਗਲਤੀ ਹੈ। ਯੂਥ ਦੀ ਗਲਤੀ ਇਸ ਤਰ੍ਹਾਂ ਹੀ ਹੈ ਕਿਉਂਕਿ ਯੂਥ ਪੜ੍ਹਾਈ ਦੀ ਤਰਫ ਨਹੀਂ ਜਾ ਰਿਹਾ। ਅੱਜ ਕੇ ਟਾਈਮ 'ਚ ਤੁਸੀਂ ਪੰਜਾਬੀ ਗਾਣੇ ਸੁਣ ਲਵੋ, ਇਹ ਹਥਿਆਰਾਂ ਨਾਲ ਫਲਾਣਾ, ਬਸ ਯੂਥ ਉਸ ਤਰਫ ਜਾ ਰਿਹਾ। ਯੂਥ ਨੂੰ ਅਗਰ ਅਗਰੈਸਿਵ ਕਰਨਾ ਹੈ, ਇੱਕ ਸੋਚ ਲੈ ਕੇ ਆਣੀ ਪੈਣੀ ਹੈ ਇੱਥੇ, ਸੋਚ ਲੈ ਕੇ ਆਣੀ ਪੈਣੀ। ਜਿਹੜੇ ਸਾਡੇ ਪੋਲੀਟੀਸ਼ੀਅਨ ਜੋ ਵੀ ਇੱਥੇ ਖੜੇ ਹੁੰਦਾ, ਜਿੱਦਾਂ ਬੰਟੀ ਭਾਜੀ ਦੇ ਨਾਲ ਲਿਆ, ਇਹਨਾਂ ਦਾ ਇੱਕ ਨੇਚਰ ਆ, ਅਸੀਂ ਇਹਦੇ ਨੇਚਰ ਦੇ ਨਾਲ ਹੀ ਜੁੜ ਕੇ ਇੱਥੇ ਆਏ ਹਾਂ।
ਨਹੀਂ, ਜਿਹੜੇ ਨਵਜੋਤ ਸਿੰਘ ਸਿੱਧੂ ਜੀ ਇੱਥੇ ਆਏ ਆ, ਕਾਂਗਰਸ ਤੇ ਮਤਲਬ ਕਹਿ ਰਹੇ ਰੈਲੀਆਂ ਕਰ ਰਹੇ ਆ, ਕਿਸੇ ਪਾਸੇ ਪਾਰਟੀ ਕਿਸੇ ਵਰਕਰ ਕਹਿ ਰਹੇ ਆ ਇਹ ਜੀ ਇਹ ਇੱਕ ਅਲੱਗ ਧੜਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਜਾਂ ਚੱਲ ਰਹੇ ਆ ਜਾਂ ਡਿਸਪਲਿਨ ਭੰਗ ਕਰ ਰਹੇ ਆ।
ਹਾਂਜੀ ਹਾਂਜੀ,
ਕੀ ਤੁਸੀਂ ਕਾਂਗਰਸ ਪਾਰਟੀ ਦੇ ਲਈ ਮਤਲਬ ਇੱਥੇ ਪਹੁੰਚੇ ਹੋ ਜਾਂ ਨਵਜੋਤ ਸਿੰਘ ਸਿੱਧੂ ਦੇ ਲਈ ਸੁਣਨ ਲਈ ਜਾਂ ਗੱਲਬਾਤ?
ਨਹੀਂ, ਅਸੀਂ ਇੱਥੇ ਪੁੱਜੇ ਹਾਂ ਕਿ ਪਾਰਟੀ ਦੇ ਤਾਈਂ ਨਵਜੋਤ ਸਿੰਘ ਸਿੱਧੂ ਇੱਕ ਚਿਹਰਾ ਹੈ ਪਾਰਟੀ ਦੇ, ਠੀਕ ਹੈ ਜੀ।
ਹੂੰ ਹੂੰ
ਤੁਹਾਨੂੰ ਵੀ ਪਤਾ ਕਿ ਪੋਲੀਟੀਸ਼ੀਅਨ ਕੱਲ ਨੂੰ ਕਿੱਥੇ ਤੇ ਕੱਲ ਨੂੰ ਕਿੱਥੇ ਚੱਲ ਜਾਂਦੇ ਨੇ, ਉਹਦਾ ਵੀ ਕੋਈ ਪਤਾ। ਅੱਜ ਉਹਨਾਂ ਨੇ ਮੇਨ ਚਿਹਰਾ ਕਾਂਗਰਸ ਦਾ ਫੜਿਆ ਹੋਇਆ ਹੈ। ਅਸੀਂ ਚਾਹੁੰਦੇ ਹਾਂ ਕਿ ਉਹ ਕਾਂਗਰਸ ਦਾ ਅੱਛਾ, ਲੇਕਿਨ ਇਹਨਾਂ ਨੂੰ ਇੱਕ ਨਾ ਇੱਕ ਰੀਤ ਬਣਾਉਣੀ ਪੈਣੀ ਹੈ, ਇੱਕ ਅੱਛੇ ਕੰਮ ਕਰਨੇ ਪੈਣੇ ਨਾ। ਅਗਰ ਮੋਦੀ ਸਾਹਿਬ ਜਿੱਤ ਰਹੇ ਨਾ ਤਾਂ ਉਹਦਾ ਇੱਕ ਕੋਈ ਵਿਜ਼ਨ ਹੈ, ਇਹਨਾਂ ਨੂੰ ਵੀ ਉਹ ਵਿਜ਼ਨ ਪਕੜਨਾ ਪੈਣਾ, ਚੰਗਾ ਰੱਖ ਕੇ ਵਿਜ਼ਨ ਪਕੜਨਾ ਪੈਣਾ ਜਿਹਦੇ ਨਾਲ ਇਹ ਕਾਮਯਾਬ ਹੋਣ। ਇਹਨਾਂ ਨੂੰ ਆਪਣਾ ਇੱਕ ਆਈਡੀਆ ਬਣਾਉਣਾ ਪੈਣਾ, ਯੂਥ ਨੂੰ ਕਿੱਦਾਂ ਲੈ ਕੇ ਜਾਣਾ ਹੈ, ਕਿੱਦਾਂ ਇੱਥੇ ਫੈਕਟਰੀਆਂ ਲੈ ਕੇ ਆਉਣੀਆਂ ਨੇ, ਕਿੱਥੇ ਕਿੱਦਾਂ ਇਹਨਾਂ ਨੇ ਬਾਹਰ ਜਾ ਕੇ ਆਪਣਾ ਅਬਰੋਡ 'ਚ ਜਾ ਕੇ ਉਹਨਾਂ ਨਾਲ ਮਿਲਣਾ ਹੈ, ਡਿਪਲੋਮੈਟਿਕ ਹੋ ਕੇ ਇੱਥੇ ਕਿੱਦਾਂ ਇਹਨਾਂ ਨੇ ਕੰਮ ਲੈ ਕੇ ਆਉਣਾ, ਉਹ ਇਹਨਾਂ ਨੂੰ ਸੋਚਣਾ ਹੀ ਪੈਣਾ ਹੈ। ਉਹ ਸੋਚਣਗੇ ਤਾਂ ਹੀ ਕੰਮ ਹੋਏਗਾ। Thank you.
ਇਹ ਇੱਥੇ ਹੋਰ ਵੀ ਨੌਜਵਾਨ ਇੱਥੇ ਆਏ ਹੈ। ਹਾਂ, ਇਹ ਤੁਸੀਂ ਨੌਜਵਾਨ, ਠੀਕ ਹੈ, ਪੰਜਾਬ ਸਰਕਾਰ ਕਹਿੰਦੀ ਵੀ ਨੌਕਰੀਆਂ ਮਿਲਦੀਆਂ ਆ, ਠੀਕ ਹੈ, ਸਿੱਧੂ ਸਾਹਿਬ ਇੱਥੇ ਆ, ਵਿਚਾਰ ਸੁਣੇ ਸਿੱਧੂ ਸਾਹਿਬ ਨੂੰ ਮਤਲਬ ਤੁਸੀਂ ਕਿਸ ਤਰ੍ਹਾਂ ਦਾ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ, ਹਾਂਜੀ। ਸਾਡੇ ਲਈ ਤਾਂ ਬੰਦੇ ਹੀਰੇ ਆ ਜੀ, ਸਾਨੂੰ ਇੰਨੇ ਵਧੀਆ ਬੰਦੇ ਲੱਗਦੇ ਆ ਜੀ। ਸਾਡਾ ਬਹੁਤ ਸਾਡਾ ਕੰਮ ਕਰਵਾਇਆ ਕਾਂਗਰਸ ਪਾਰਟੀ ਨੇ। ਅਸੀਂ ਹਮੇਸ਼ਾ ਉਹਨਾਂ ਦੇ ਹੱਕ 'ਚ ਖੜਾਂਗੇ, ਮਰਦੇ ਮਰ ਜਾਂਗੇ ਪਰ ਹਮੇਸ਼ਾ ਉਹਨਾਂ ਦੇ ਹੱਕ 'ਚ ਖੜਾਂਗੇ। ਕਾਂਗਰਸ ਪਾਰਟੀ ਜਿੰਦਾਬਾਦ।
ਅੱਛਾ, ਸਿੱਧੂ ਸਾਹਿਬ ਜਿਹੜੇ ਆਏ ਆ, ਸਿੱਧੂ ਸਾਹਿਬ ਕਿਉਂਕਿ ਕਾਂਗਰਸ ਪਾਰਟੀ ਦੇ ਹੋਰ ਵੀ ਲੀਡਰ ਆ ਦੂਸਰੇ ਪਾਰਟੀ, ਸਿੱਧੂ ਸਾਹਿਬ ਨੂੰ ਕਿਸ ਢੰਗ ਦੇ ਨਾਲ ਤੁਸੀਂ ਦੇਖਦੇ ਹੋ?
ਹਾਂਜੀ ਹਾਂਜੀ। ਸਿੱਧੂ ਸਾਡੇ ਇੱਕ ਪਿਓ ਸਮਾਨ ਹੈ ਜੀ, ਸਿੱਧੂ ਸਰ। ਉਹਨਾਂ ਨੇ ਸਾਡੇ ਬਹੁਤ ਕੰਮ ਕੀਤੇ ਆ ਜੀ ਤੇ ਇਸ ਹਿਸਾਬ ਨਾਲ ਅਸੀਂ ਹਮੇਸ਼ਾ ਜਿੱਥੇ ਵੀ ਸਾਨੂੰ ਲੋੜ ਪਈ ਉਹਨਾਂ
ਨਹੀਂ, ਉਹਨਾਂ ਦੇ ਜਿਹੜੇ ਵਿਚਾਰ ਆ ਉਹ ਕਿੱਦਾਂ ਦੇ ਲੱਗਦੇ ਆ?
ਉਹਨਾਂ ਦੇ ਵਿਚਾਰ ਇੱਕਦਮ ਡੱਟ ਜੋੜ ਕੇ ਆ ਜੀ, ਬਹੁਤ ਵਧੀਆ ਉਹਨਾਂ ਦੇ ਵਿਚਾਰ ਆ। ਕਿ ਕਹਿਣ ਦਾ ਮਤਲਬ ਇਹ ਆ ਕਿ ਹਮੇਸ਼ਾ ਆਪਣੇ ਸਮਾਜ ਲਈ ਵਾਸਤੇ ਉਹਨਾਂ ਨੇ ਪੂਰੀ ਸੇਵਾ ਕੀਤੀ ਆ।
ਤੇ ਜਿਹੜਾ ਕਾਂਗਰਸ ਨੂੰ ਕਿਸੇ ਤਰ੍ਹਾਂ ਦੇ ਇਦਾਂ ਦਾ ਰੈਲੀਆਂ ਦਾ ਨੁਕਸਾਨ ਹੋਵੇਗਾ ਜਾਂ ਫਾਇਦਾ ਹੋਵੇਗਾ?
ਨੁਕਸਾਨ ਇਦਾਂ ਨਹੀਂ ਜੀ, ਨੁਕਸਾਨ ਹਮੇਸ਼ਾ ਫਾਇਦਾ ਹੀ ਸੋਚਦੇ ਆ ਸਾਰੇ। ਆਪਾਂ ਇਸ ਰੈਲੀ ਇਸ ਹਿਸਾਬ ਦੀ ਨਹੀਂ ਹੈ ਜੀ ਕਿ ਆਪਾਂ ਸ਼ੋਰ ਸ਼ਰਾਬਾ ਕਰੀਏ, ਆਪਾਂ ਇੱਕ ਪ੍ਰੇਮ ਪਿਆਰ ਨਾਲ ਇਕੱਠੇ ਹੋ ਕੇ ਆਨੇ ਕਿ ਉਹਨਾਂ ਦੇ ਸਭਾ 'ਚ ਜੁੜ ਸਕੀਏ। ਹਾਂਜੀ, ਬਹੁਤ।
ਸੋ ਇੱਥੇ ਜਿਹੜੇ ਜ਼ਿਆਦਾਤਰ ਜਿਹੜੀ ਸੰਖਿਆ ਸੀ ਨੌਜਵਾਨਾਂ ਦੀ ਸੀਗੀ ਔਰ ਨੌਜਵਾਨਾਂ ਦੇ ਨਾਲ ਹੀ ਗੱਲਬਾਤ ਅਸੀਂ ਕੀਤੀ ਹੈ। ਗੱਲ ਕਰਦੇ ਹਾਂ ਅੱਗੇ, ਕੁਝ ਮਹਿਲਾਵਾਂ ਵੀ ਇੱਥੇ ਪਹੁੰਚੀਆਂ ਹਨ ਪਰ ਉਹ ਜਲਦੀ ਇੱਥੋਂ ਨਿਕਲ ਗਏ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਵੀ, ਉਹਨਾਂ ਦਾ ਕੀ ਕਹਿਣਾ ਹੈ। ਫੜਿਆ ਆ ਮੈਡਮ, ਤੁਸੀਂ ਝੰਡਾ ਫੜਿਆ ਆ, ਠੀਕ ਹੈ ਜੀ, ਕਾਂਗਰਸ ਪਾਰਟੀ ਦੇ ਇੱਥੇ ਅੱਜ ਸੁਣੇ ਆ ਤੁਸੀਂ ਵਿਚਾਰ ਸੁਣੇ ਆ ਸਿੱਧੂ ਸਾਹਿਬ ਦੇ, ਤੁਹਾਨੂੰ ਕੀ ਲੱਗਦਾ ਜਿਹੜਾ ਸਿੱਧੂ ਸਾਹਿਬ ਪ੍ਰਚਾਰ ਕਰ ਰਹੇ ਆ, ਰੈਲੀਆਂ ਕਰ ਰਹੇ ਆ, ਕਿੰਨਾ ਕੁ ਫਾਇਦਾ ਹੋਵੇਗਾ ਕਾਂਗਰਸ ਨੂੰ?
ਬਹੁਤ ਫਾਇਦਾ ਹੋਊਗਾ ਜੀ, ਜੇ ਲੋਕੀ ਸਹੀ ਤਰ੍ਹਾਂ ਨਾਲ ਵੋਟ ਪਾਉਣਗੇ ਫੇਰ ਹੀ ਫਾਇਦਾ ਹੋਊਗਾ।
ਹੂੰ।
ਜੇ ਸਹੀ ਤਰ੍ਹਾਂ ਨਾਲ ਵੋਟ ਨਾ ਪਾਓਗੇ ਫੇਰ ਕਾਹਦਾ ਫਾਇਦਾ ਹੋਣਾ?
ਨਹੀਂ ਨਹੀਂ, ਕਾਂਗਰਸ ਪਾਰਟੀ ਨੂੰ ਤੁਸੀਂ ਅਹ, ਲੱਗਦਾ ਵੀ ਕ- ਕਾਂਗਰਸ ਪਾਰਟੀ ਲਈ ਪਹੁੰਚੇ ਹੋ ਜਾਂ ਸਿੱਧੂ ਸਾਹਿਬ ਨੂੰ ਚੁਣਨ ਲਈ ਪਹੁੰਚੇ ਹੋ ਸਪੈਸ਼ਲ ਅੱਜ?
ਨਹੀਂ ਨਹੀਂ, ਅਸੀਂ ਕਾਂਗਰਸ ਪਾਰਟੀ, ਅਸੀਂ ਕਾਂਗਰਸ ਪਾਰਟੀ ਦੇ ਬੰਦੇ, ਕਾਂਗਰਸ ਪਾਰਟੀ ਵੱਲ ਆਏ ਆ।
ਅਸੀਂ ਕਾਂਗਰਸ ਪਾਰਟੀ ਲਈ ਪਹੁੰਚੇ ਆ ਜੀ। ਹਾਂਜੀ, ਹਾਂ,
ਹਾਂਜੀ,
ਅਸੀਂ ਸਿੱਧੂ ਸਾਹਿਬ ਨੂੰ ਵੀ ਮਿਲਣਾ ਸੀ, ਦੇਖਣਾ ਸੀ ਤੇ ਅਸੀਂ ਜ਼ਿਆਦਾ ਕਾਂਗਰਸ, ਅਸੀਂ ਕਾਂਗਰਸ ਦੇ ਵਰਕਰ ਆ, ਅਸੀਂ ਕਾਂਗਰਸ ਕਰਕੇ ਆਏ ਆ।
ਹਾਂ
ਸਾਨੂੰ ਕਾਂਗਰਸ ਨੇ ਸਾਨੂੰ ਆਟੋ ਈ ਰਿਕਸ਼ਾ ਦਿੱਤਾ ਹੋਇਆ ਚਲਾਉਣ ਵਾਸਤੇ।
ਬੰਟੀ ਵਿਸ਼ਵਾ ਵਿਸ਼ਵਨਾਥ ਬੰਟੀ ਸਾਡੇ।
ਹਾਂਜੀ,
ਕਾਂਗਰਸ ਪਾਰਟੀ ਨੇ ਸਾਨੂੰ ਈ ਰਿਕਸ਼ਾ ਦਿੱਤਾ ਹੋਇਆ ਬੀਬੀਆਂ ਨੂੰ ਚਲਾਉਣ ਵਾਸਤੇ। ਅਸੀਂ ਆਪਣੇ ਆਪਣੇ ਪੈਰਾਂ ਤੇ ਖੜੀਆਂ ਹੋਈਆਂ, ਰੋਜੀ ਰੋਟੀ ਦਿੱਤੀ ਹੈ।
ਰੋਜੀ ਰੋਟੀ ਦਿੱਤੀ।
ਕਾਂਗਰਸ ਜਿੰਦਾਬਾਦ।
ਅੱਛਾ, ਤੇ ਨਹੀਂ ਹੁਣ ਤਾਂ ਕਹਿ ਰਹੇ ਆ ਵੀ ਜਿਹਦਾ ਸਰਕਾਰ ਵੀ ਰੋਜ਼ਗਾਰ ਦੇ ਰਹੀ ਆ ਤੇ ਤੁਹਾਨੂੰ।
ਸਰਕਾਰ ਤਾਂ ਸਾਨੂੰ ਹੱਲੇ ਕੋਈ ਫਾਇਦਾ ਨਹੀਂ ਮਿਲਿਆ, ਹੱਲੇ ਕੋਈ ਵੀ ਨਹੀਂ। ਉਹ ਕਹਿੰਦੇ ਸੀ ਹਜ਼ਾਰ ਰੁਪਏ, ਮਤਲਬ ਹਜ਼ਾਰ ਰੁਪਏ ਬੀਬੀਆਂ ਨੂੰ ਦਿੱਤਾ ਜਾਊਗਾ, ਪੈਨਸ਼ਨ ਵਧਾਈ ਗਈ, ਕੁਝ ਵੀ ਨਹੀਂ ਕੀਤਾ ਭਗਵੰਤ ਮਾਨ ਨੇ, ਹੱਲੇ ਕੁਝ ਵੀ ਨਹੀਂ ਕੀਤਾ।
ਇੰਨਾ ਚਿਰ ਹੋ ਗਿਆ, ਸਾਨੂੰ ਵੀ ਕੋਈ ਫਾਇਦਾ ਨਹੀਂ ਮਿਲਿਆ। ਹਾਂ, ਕੁਛ ਨਹੀਂ ਕੀਤਾ ਜੀ ਉਹਨਾਂ ਨੇ।
ਅੱਛਾ, ਤੇ ਤੁਸੀਂ
ਹਾਂਜੀ,
ਜਿਹੜੀ ਆਂਦੀ ਵੀ ਸੀ ਉਹ ਵੀ ਰੁਕ ਗਈ।
ਖੁਸ਼ ਨਹੀਂ ਹੋ ਮਤਲਬ ਪੰਜਾਬ ਦੀ ਜਿਹੜੀ ਇਹ ਸਰਕਾਰ ਆ ਇਹਦੇ ਤੋਂ ਖੁਸ਼ ਨਹੀਂ?
ਹੱਲੇ ਤਾਂ ਫਿਲਹਾਲ ਨਹੀਂ ਹੈਗਾ, ਹੱਲੇ
ਕੁਛ ਨਹੀਂ, ਕੁਛ ਨਹੀਂ ਅਸਲ ਹੋਇਆ ਹਾਲੇ ਤਾਂ ਜੀ।
ਹਾਂ,
ਹੱਲੇ ਤਾਂ ਫਿਲਹਾਲ ਕੁਝ ਵੀ ਨਹੀਂ ਹੈਗਾ, ਪਰ ਜਦੋਂ ਸਾਡੇ ਲਈ ਕੁਝ ਕਰੂਗੇ ਫਿਰ ਅਸੀਂ ਸੋਚਾਂਗੇ।
ਹਾਂਜੀ, ਫੇਰ ਅਸੀਂ ਦਵਾਂਗੇ, ਕਰਾਂਗੇ ਅਸੀਂ।
Thank you.
ਹਾਂਜੀ, ਸਾਡੇ ਕਾਂਗਰਸ ਪਾਰਟੀ ਜਿੰਦਾਬਾਦ।
ਠੀਕ ਹੈ ਜੀ। ਤੁਹਾਡੇ ਚੋਂ ਅੱਜ ਤੁਸੀਂ ਮੈਨੂੰ ਲੱਗਦਾ ਦੂਰੋਂ ਪਰੋਂ ਪ- ਪਿੰਡ ਚੋਂ ਆਏ ਹੋ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਇੱਥੇ ਨਾਲ ਦੇ ਪਿੰਡ ਹੀ ਹੈ।
ਅੱਛਾ, ਚਲੋ ਲਾਗਿਓਂ ਆਏ ਆ। ਅੱਜ ਨਵਜੋਤ ਸਿੰਘ ਸਿੱਧੂ ਹੁਣਾਂ ਨੂੰ ਤੁਸੀਂ ਸੁਣਿਆ ਵਿਚਾਰ, ਤੇ ਕੀ ਲੱਗਦਾ ਵੀ ਉਹਨਾਂ ਦੇ ਵਿਚਾਰ ਸੁਣ ਕੇ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦਾ ਭਵਿੱਖ ਆ ਸਿੱਧੂ ਸਾਹਿਬ ਦਾ ਜਾਂ ਕਾਂਗਰਸ ਦਾ?
ਜੀ ਸਰ। ਕਾਂਗਰਸ ਦਾ ਜੀ।
ਹਾਂਜੀ, ਕਿੱਦਾਂ ਕਿੱਦਾਂ ਦਾ ਮਤਲਬ ਭਵਿੱਖ ਆ, ਕਿੱਦਾਂ ਦੇਖਦੇ ਹੋ ਤੁਸੀਂ?
ਕਾਂਗਰਸ ਦਾ। ਕਾਂਗਰਸ ਦਾ ਇਦਾਂ ਦੇਖਦੇ ਵੀ ਅਸੀਂ ਸ਼ੁਰੂ ਤੋਂ ਕਾਂਗਰਸੀ ਹੈ, ਖਾਨਦਾਨੀ ਪੁਸ਼ਤਾ ਤੋਂ ਪੁਸ਼ਤੇ ਸਾਡੀ ਕਾਂਗਰਸੀ ਹੈ।
ਹੂੰ ਹੂੰ
ਅਸੀਂ ਕਾਂਗਰਸ ਕਰਨੀ ਮਤਲਬ ਅਸੀਂ ਸੇਵ ਸੀ।
ਹੂੰ
ਹੁਣ ਸਾਨੂੰ ਦੱਸਿਆ ਸੀ ਇਹਨਾਂ ਨੇ ਵੀ ਹਜ਼ਾਰ ਰੁਪਈਆ ਭੱਤਾ ਹਰ ਇੱਕ ਅਠਾਰਾਂ ਸਾਲ ਤੋਂ ਉੱਪਰ ਜਿਹੜੀ ਮੈਡਮ ਹੋਏਗੀ, ਜਨਾਨੀ ਹੋਏਗੀ, ਭੈਣ ਹੋਏਗੀ, ਧੀ, ਉਹਨਾਂ ਨੂੰ ਦਿਆਂਗੇ।
ਪੰਜਾਬ ਸਰਕਾਰ ਨੇ ਕਿਹਾ।
ਪੰਜਾਬ ਸਰਕਾਰ ਨੇ ਕਿਹਾ, ਹਜੇ ਤੱਕ ਸਾਨੂੰ ਕੁਝ ਨਹੀਂ ਦਿੱਤਾ ਜੀ ਸਰ।
ਹਾਂ, ਅੱਛਾ, ਨਹੀਂ,
ਸਾਡੇ ਜਿਹੜੇ ਰਾਸ਼ਨ ਕਾਰਡ ਬਣੇ ਹੋਏ ਆ ਜਾਂ ਕੁਝ ਵੀ ਹੈ, ਕਾਂਗਰਸ ਦੇ ਟਾਈਮ ਤੇ ਬਣੇ ਹੋਏ ਆ।
ਅੱਛਾ
ਇਹ ਸਰਕਾਰ ਨੇ ਸਾਡੇ ਲਈ ਕੁਝ ਨਹੀਂ ਕੀਤਾ।
ਅੱਛਾ, ਤੁਸੀਂ ਚਾਹੁੰਦੇ ਹੋ ਦੁਬਾਰਾ ਸਰਕਾਰ ਕਾਂਗਰਸ ਦੀ ਆਵੇ?
ਕਾਂਗਰਸ ਦੀ, ਕਾਂਗਰਸ ਦੀ, ਕਾਂਗਰਸ ਦੀ ਆਊਗੀ।
ਠੀਕ ਹੈ ਜੀ। ਤੋਂ ਹਾਂਜੀ, ਤੇ ਇਸੇ ਤਰ੍ਹਾਂ ਦੇ ਨਾਲ ਕੋਈ, ਹਾਂ, ਕੀ ਕੀ ਕਹਿਣਾ ਤੁਸੀਂ ਦੱਸੋ, ਵਿਚਾਰ ਦੱਸੋ, ਕੀ ਕਹਿੰਦੇ ਸਿੱਧੂ ਸਾਹਿਬ ਬਾਰੇ ਦੱਸੋ ਵੀ ਕਿੱਦਾਂ ਦਾ?
ਸਰ ਜੀ, ਸਾਡੇ ਸਿੱਧੂ ਸਾਹਿਬ ਜੀ ਬਹੁਤ ਵਧੀਆ ਬੰਦੇ ਹੈਗੇ ਨੇ ਔਰ ਬਹੁਤ ਵਧੀਆ ਵਿਚਾਰ ਨੇ।
ਹਾਂ,
ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਹੋ ਜਿਹਾ ਮੁੱਖ ਮੰਤਰੀ ਮਿਲੇ ਸਾਡੇ ਪੰਜਾਬ ਦਾ ਔਰ ਬਹੁਤ ਵਧੀਆ ਸੁਭਾਵਨਾ ਹੈਗੀ ਹੈ ਸਾਨੂੰ ਕਿ ਅਸੀਂ ਇਹਨੂੰ ਲਿਆਈਏ।
ਹੂੰ ਅੱਛਾ,
ਔਰ ਸਾਡੀ ਸਭ ਤੋਂ ਵੱਡੀ ਸਮੱਸਿਆ ਹੈਗੀ ਹੈ ਕਿ ਸਾਡੇ ਨੌਜਵਾਨ ਬੱਚੇ ਜਿਹੜੇ ਪੜ੍ਹ ਕੇ ਅੱਜ ਬੇਰੁਜ਼ਗਾਰ ਹੈਗੇ ਨੇ, ਕੋਈ ਵਿਦੇਸ਼ਾਂ ਨੂੰ ਦੌੜ ਰਹੇ ਨੇ, ਕੋਈ ਕਿਤੇ ਜਾ ਰਹੇ, ਕੋਈ ਕਿਤੇ ਜਾ ਰਹੇ ਹੈ।
ਹੂੰ
ਅਸੀਂ ਇਹ ਸੋਚ ਕੇ ਮਤਲਬ ਆਪਣਾ ਵਿਚਾਰ ਬਣਾਇਆ ਕਿ ਅਸੀਂ ਕਾਂਗਰਸ ਸਰਕਾਰ ਲਿਆਈਏ ਤੇ ਉਹ ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇਣ ਔਰ ਜਿਹੜੇ ਬੱਚੇ ਸਾਡੇ ਪੜ੍ਹੇ, ਜਿੱਦਾਂ ਬੀਐਡ ਕੀਤੀ ਦੀ ਹੈ, ਪਲੱਸ ਟੂ ਕੀਤੀ ਦੀ ਹੈ ਬੱਚਿਆਂ ਨੇ, ਉਹ ਅੱਗੇ ਤੋਂ ਅੱਗੇ ਉਹਨਾਂ ਨੂੰ ਨੌਕਰੀ ਮਿਲੇ ਔਰ ਆਪਣਾ ਰੁਜ਼ਗਾਰ ਜਿਹੜਾ ਆਪਣੇ ਦੇਸ਼ ਦੇ ਵਿੱਚ ਕਰਨ।
ਹੂੰ ਹੂੰ
ਅਸੀਂ ਅੰਗਰੇਜ਼ਾਂ ਤੋਂ ਦੇਸ਼ ਆਜ਼ਾਦ ਕਰਵਾਇਆ, ਮੁੜ ਕੇ ਅੰਗਰੇਜ਼ਾਂ ਨੂੰ ਦੇਸ਼ ਦੇਣਾ ਜਾਣਦੇ ਆ। ਸਾਡੇ ਵਿਚਾਰ ਹੈ ਕਿ ਅਸੀਂ ਆਪਣਾ ਦੇਸ਼ ਆਪਣੇ ਕੋਲ ਰੱਖੀਏ, ਸੰਭਾਲ ਕੇ ਰੱਖੀਏ ਔਰ ਏਕਤਾ ਕਰੀਏ ਆਪਣੀ।
ਹੂੰ
ਸਭ ਤੋਂ ਵੱਡੀ ਸਾਡੀ ਇਹ ਖੁਸ਼ੀ ਦੀ ਗੱਲ ਹੈ ਕਿ ਸਾਡੀ ਕਾਂਗਰਸ ਸਰਕਾਰ ਆਏ, ਅਸੀਂ ਕਾਂਗਰਸ ਸਰਕਾਰ ਨੂੰ ਲਿਆਈਏ ਔਰ ਸਾਨੂੰ ਸਭ ਤੋਂ ਵਧੀਆ ਬਹੁਤ ਬੜੀ ਖੁਸ਼ੀ ਹੋਏਗੀ ਜੀ।
ਹਾਂਜੀ, ਧੰਨਵਾਦ ਜੀ।
ਧੰਨਵਾਦ। ਅਸੀਂ ਹੁਣ ਹੋਰ ਵੀ ਪਤਵੰਤਿਆਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਸ ਜਗ੍ਹਾ ਤੇ ਜਿਹੜੇ ਕਾਫੀ ਬੜੀ ਸੰਖਿਆ ਦੇ ਵਿੱਚ ਲੋਕ ਰੈਲੀ ਦੇ ਵਿੱਚੋਂ ਬਾਹਰ ਆ ਰਹੇ ਨੇ। ਹਾਂਜੀ, ਇਹ ਤੁਸੀਂ ਇੱਕ ਮਿੰਟ, ਹਾਂਜੀ, ਕੀ ਕਹਿਣਾ ਚਾਹੋ ਸਿੱਧੂ ਸਾਹਿਬ ਬਾਰੇ?
ਮੈਂ ਇੱਥੇ ਇਹ ਗੱਲ ਕਰਨੀ ਚਾਹੂੰਗੀ ਕਿ ਇੱਥੇ ਸਿੱਧੂ ਸਾਹਿਬ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਬਹੁਤ ਵਧੀਆ ਬੰਦਾ ਸੀਗਾ, ਬਹੁਤ ਵਧੀਆ ਗੱਲਾਂ ਕੀਤੀਆਂ।
ਵੇਲਾ ਚਲੋ। ਹਾਂਜੀ ਹਾਂਜੀ।
ਪਰ ਇੱਥੇ ਚੋਰ ਬਜ਼ਾਰੀ ਵੀ ਆ, ਸਾਡੀਆਂ ਬਾਲੀਆਂ ਲਾ ਲਈਆਂ ਇੱਥੇ, ਔਰ ਬਾਲੀਆਂ ਲਾ ਲਈਆਂ।
ਹੂੰ।
ਸਾਡੀ ਵਹੁਟੀ ਜਾ ਕੇ ਗੱਡੀ 'ਚ ਬਹਿ ਕੇ ਰੋਂਦੀ ਚਲ ਗਈ ਆ।
ਕਿੰਨੇ ਜਣਿਆਂ ਦੀਆਂ?
ਕਿੰਨੇ ਇੱਕ ਦੀਆਂ ਮੇਰੀਆਂ ਮੈਂ ਤਾਂ ਲਾ ਕੇ ਭਰਾਵਾ ਆਈ, ਮੇਰੀ ਦਰਾਣੀ ਦੀਆਂ ਲਾ ਲਈਆਂ,
ਨਹੀਂ, ਤੁਹਾਡੀਆਂ ਵੀ ਤੇ ਤੁਹਾਡੇ ਬਹੂ ਜਿਹੜੀ ਵਹੁਟੀ ਦੀਆਂ ਵੀ ਆ?
ਮੇਰੀ ਦਰਾਣੀ ਦੀਆਂ ਲਾ ਲਈਆਂ, ਮੇਰੇ ਦੇਰ ਦੇ ਘਰ ਵਾਲੀ ਦੀਆਂ ਬਾਲੀਆਂ ਲਾ ਲਈਆਂ।
ਅੱਛਾ,
ਇੱਥੇ ਚੋਰੀਆਂ ਕਰਨ ਆਏ ਲੋਕੀ ਹੈ।
ਹੂੰ ਹੂੰ
ਅਸੀਂ ਤਾਂ ਰੈਲੀ ਕਰਨ ਆਈਆਂ ਹੈ, ਗੱਲਬਾਤ ਸੁਣਨ ਆਈਆਂ। ਚਲੋ ਵਧੀਆ ਗੱਲਾਂ ਕੀਤੀਆਂ, ਬਹੁਤ ਸੋਹਣੀਆਂ ਗੱਲਾਂ ਕੀਤੀਆਂ ਸਾਰੀਆਂ।
ਠੀਕ ਹੈ ਜੀ।
ਹਾਂ, ਥੋੜਾ ਸਾਨੂੰ ਪੁਲਿਸ ਵੀ ਸਾਡੀਆਂ ਬਾਲੀਆਂ ਵੀ ਲਾ ਲੈਣੀਆਂ ਉੱਥੇ ਹੈ।
ਨਹੀਂ, ਹੁਣ ਜਦੋਂ ਇਕੱਠ ਹੋਆ ਉਹਦੇ ਵਿੱਚ ਤਾਂ ਚੰਗੇ ਮਾੜੇ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ, ਪਰ ਤੈਨੂੰ ਲੱਗਦਾ ਵੀ ਇਹ ਬਈ ਜਾਣੀ ਲਾਪਰਵਾਹੀ ਆ ਪ੍ਰਸ਼ਾਸਨ ਦੀ ਜਾਂ ਕਿਸੇ ਤਰ੍ਹਾਂ ਦੇ ਵਿੱਚ?
ਨਹੀਂ, ਪ੍ਰਸ਼ਾਸਨ ਦੇ ਵਿੱਚ ਕੀ ਕਸੂਰ ਹੈ? ਪ੍ਰਸ਼ਾਸਨ ਸਾਡੇ ਹੁਣ ਕੰਨਾਂ ਦੀ ਵੀ ਰਾਖੀ ਕਰੇ।
ਨਹੀਂ ਫਿਰ
ਮੈਂ ਆਹ ਪ੍ਰਸ਼ਾਸਨ ਦੀ ਕੋਈ, ਇਹ ਪ੍ਰਸ਼ਾਸਨ ਦੀ ਕੋਈ ਗਲਤੀ ਨਹੀਂ ਹੈਗੀ।
ਹਾਂ, ਇਹ ਇਹ ਕਿਹਨਾਂ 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 ਦੀ ਗਲਤੀ ਲੱਗਦੀ ਤੁਹਾਨੂੰ?
ਕੋਈ ਨਹੀਂ, ਆ ਜਾਂਦੇ। ਇਹ ਤਾਂ ਹੁਣ ਸਾਡੀ ਗਲਤੀ ਹੋਈ ਜਿਹੜੀ ਰਸ਼ 'ਚ ਵੜ ਗਈਆਂ ਜਾ ਕੇ।
ਹੂੰ।
ਉਹ ਤਾਂ ਖਾਣਾ ਖਾਣ ਲੱਗੇ ਸੀ, ਪਾਉਣ ਲੱਗੇ ਸੀ, ਉੱਥੇ ਲਾ ਲਈ ਆ।
ਅੱਛਾ, ਰੈਲੀ ਦੇ ਵਿੱਚ ਤੇ ਤੁਹਾਨੂੰ ਪਹਿਲਾਂ ਵੀ ਪਤਾ ਵੀ ਰਸ਼ ਤਾਂ ਹੁੰਦਾ ਹੀ ਆ।
ਫੇਰ ਦੰਦ ਰਹੀਦਾ। ਨਹੀਂ, ਇਹ 'ਚ ਪ੍ਰਸ਼ਾਸਨ ਦੀ ਗਲਤੀ ਕੋਈ ਨਹੀਂ।
ਹਾਂਜੀ।
ਪ੍ਰਸ਼ਾਸਨ ਦੀ ਕੋਈ ਗਲਤੀ ਨਹੀਂ।
ਹੂੰ।
ਨਹੀਂ ਨਹੀਂ, ਉਹ 'ਚ ਉਹਦੀ ਕੋਈ ਗਲਤੀ ਨਹੀਂ ਬਿਲਕੁਲ।
ਨਹੀਂ, ਰੈਲੀ ਦੇ ਵਿੱਚ ਤਾਂ ਲੋਕ ਆਉਂਦੇ ਹੀ ਆ, ਆਉਂਦੇ ਆ ਰੈਲੀ ਦੇ ਵਿੱਚ, ਰਸ਼ ਤਾਂ ਆਉਂਦਾ ਹੀ ਆ। ਗਲਤ ਗਲਤ
ਪਰ ਆਹ ਤਾਂ ਗਲਤ ਹੈ ਨਾ, ਜਿਹੜੇ ਜਿਹੜੇ ਵਿੱਚ ਬੰਦੇ ਚੋਰ, ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ।
ਕਰਨ ਨਹੀਂ ਕਰਨਾ ਚਾਹੀਦਾ।
ਹਾਂ, ਇਹ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ।
ਠੀਕ ਆ ਜੀ। ਹਾਂਜੀ ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਬਜਵਾੜੇ ਤੋਂ ਆਏ ਆ, ਇਹਨਾਂ ਦੇ ਨਾਲ ਹੀ ਆਏ ਆ।
ਹਾਂਜੀ। ਅੱਛਾ, ਤੁਸੀਂ ਕ- ਕ- ਕਾਂਗਰਸ ਪਾਰਟੀ ਨੂੰ ਸੁਣਨ ਆਏ ਸੀ ਜਾਂ ਸਿੱਧੂ ਸਾਹਿਬ ਨੂੰ ਸੁਣਨ ਆਏ ਸੀ?
ਹਾਂਜੀ, ਅਸੀਂ ਦੋਹਾਂ ਨੂੰ ਸੁਣਨ ਆਏ ਸੀ।
ਅੱਛਾ, ਤੇ ਕੀ ਕੀ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਾਂਗਰਸ ਦਾ ਕਿੱਦਾਂ ਦਾ ਭਵਿੱਖ ਆ ਜਾਂ ਕੀ ਮਤਲਬ ਕੀ ਸੋਚ ਰੱਖ?
ਵਧੀਆ ਹੋਣਾ ਚਾਹੀਦਾ।
ਹਾਂ, ਕਾਂਗਰਸ ਦੇ ਪੱਖ ਦੇ ਵਿੱਚ।
ਹਾਂ,
ਅੱਛਾ।
ਵਧੀਆ ਹੋਣਾ ਚਾਹੀਦਾ।